ਬਈ ਨਸੇ ਓਹ ਹੋ ਬਾਈ ਗੁਰਪੀਤਾ ਆ ਜਾ ਮੰਗਿਆ ਕਰੀ ਆ ਅੱਛਾ ਇੱਧਰ ਬੈਠਾ ਆਈ ਮੜਾ ਗੱਲ ਸੁਣੀ ਮੇਰੀ 2 ਮਿੰਟ ਔੜਾ ਔੜਾ ਬੈ ਤੂੰ ਮੈਂ ਚਾਹ ਬਣਾਉਣਾ ਐਣੀ ਕਰੀ ਭਜਾਈ ਕਰੇ ਪਤੰਦਰਾ ਚਾਹ ਪੀਉਣੀ ਆ ਬਾਹਰ ਆ ਕੇ ਬਣਾ ਕੇ ਪਿਆ ਦੇ ਇੱਥੇ ਬਣਾ ਕੇ ਲੈਂਗਾ ਚਾ ਇੱਥੋਂ ਵਾਲੀ ਨਹੀਂ ਪੀਣੀ ਮੰਦਰੀ ਤੂੰ ਕਾਹਨੋਂ ਪਤੰਦਰਾ ਮੈਂ ਤਾਂ ਇੱਧਰ ਆਂ ਭਗਵਾਨ ਪਾਣੀ ਪੀਉਂਦਾ ਈ ਅੱਛਾ ਮੈਂ ਕਿਤੇ ਇੱਧਰ ਬੈਠਾ ਹੋਰ ਠੀਕ ਆ ਓ ਵਧੀਆ ਵਧੀਆ ਚਾਹ ਹੋਰ ਦੱਸ ਕਿਵੇਂ ਆਲੇ ਹੋਏ ਫਿਰ ਮੇਰੇ ਹਰ ਤਰ੍ਹਾਂ ਦਾ ਕੰਮ ਮਾਰਾ ਜੀ ਦੱਸ ਜੇ ਵੀ ਮੇਰੇ ਕਰਣਾ ਹੋਇਆ ਨਾ ਤਾਂ ਜ਼ਰੂਰ ਕੰਮ ਕਰਾਂਗੇ ਤੂੰ ਕੰਮ ਦੱਸ ਕੀ ਹੈ ਕੰਮ ਦਾ ਬਈ ਉਹੀ ਆ ਆ ਜਿਹੜਾ ਤੂੰ ਨੂਨ ਦੇ ਬਾਰੇ ਕਹਿੰਦਾ ਸੀਗਾ ਕੋਈ ਮੈਨੂੰ ਵੀ ਪੈਸਾਂ ਦੀ ਵਾਵਾ ਲੋੜ ਆ ਤੇ ਜੇ ਮੈਨੂੰ ਵੀ ਨੂਨ ਦਵਾ ਦੇ ਤਾਂ ਵਧੀਆ ਹੋ ਜਾਏ ਕੰਮ ਉਹ ਤੂੰ ਰਹਿ ਜਾਂਦੇ ਕੀ ਲੈਣਾ ਨੂਨ ਤੋਂ ਮੈਂ ਤਾਂ ਫਸਿਆ ਰਹੀਆਂ ਕਿਉਂ ਨਾ ਇਹਨੂੰ ਵੀ ਆਪਦੇ ਅਰਗੇ ਕਰਨਗੀ ਕੋਈ ਗੱਲ ਨਹੀਂ ਕਰਪੀਤ ਜਿਵੇਂ ਕਹਿੰਦੇ ਹੁੰਦੇ ਸਕਾ ਕੋਣ ਘਵਣ ਉਹ ਮੇਰਾ ਭਰਾ ਹੈ ਤੈਨੂੰ ਜ਼ਰੂਰ ਲਾਉਣ ਦਵਾਂਗੇ ਯਾਰ ਇਹ ਨਾ ਉਹ ਸਾਡੇ ਗਰੁੱਪ ਦਾ ਵੀ ਇੱਕ ਮੈਂਬਰ ਘੜਦਾ ਸੀ ਹੁਣ ਤੇਰੇ ਆਉਣ ਨਾਲ ਪੂਰੇ ਹੋ ਗਏ ਉਹ ਚੱਲ ਚੰਗਾ ਬਈ ਐਂ ਕਰੀ ਮੇਰਾ ਨਾਮ ਮੋਟੇਕਰਾਂ ਤੇ ਲਿਖ ਲਈ ਵੇਖੀਂ ਕਿਤੇ ਭੁੱਲੀ ਨਾ ਜਾਈ ਉਹ ਤੇਰਾ ਨਾਮ ਲੈ ਕੇ ਕਰਨਾ ਦੌਣ ਤਾਂ ਭਜਾਈ ਦੇਣਾ ਤੇ ਮਿਲਣਾ ਓਏ ਉਹਦਾ ਹੀ ਲਿਖ ਲਈ ਭਰਾਵਾ ਉਹ ਮੇਰਾ ਤਾਂ ਰਹਿਣ ਹੀ ਨਹੀਂ ਪਾਦੇ ਓਏ ਸਿਆਪਾ ਵੀ ਤਾਂ ਉਸਦੇ ਨੇ ਪਾਇਆ ਹੋਇਆ ਕਹਿੰਦੀ ਜਿਆਦਾ ਸੋਨੇ ਦਾ ਹਾਰ ਲੈ ਕੇ ਦੇ ਤੇ ਨਹੀਂ ਟੱਚ ਵਾਲਾ ਫੋਨ ਨਹੀਂ ਮੈਂ ਵਿਆਹ ਤੇ ਨਹੀਂ ਜਾਣਾ ਤੇ ਹੁਣ ਸਹੁਰਿਆਂ ਦੇ ਪਿੰਡ ਵਿਆਹ ਜਾਏ ਬਿਨਾ ਵੀ ਕਿਵੇਂ ਸਰੂ ਨਾਲੇ ਬਈ ਮੇਰਾ ਤਾਂ ਬਾੜਾ ਜੀ ਕਰੀ ਜਾਂਦਾ ਯਾਰ ਸਹੁਰਿਆਂ ਦੇ ਪਿੰਡ ਵਿਆਹ ਨੋਟ ਵਾਰ-ਵਾਰ ਕੇ ਨੱਚਾਂਗੇ ਓਏ ਆਹ ਹੀ ਨੰਦਰਾ ਮੇਰੇ ਵਾਲੀ ਨੇ ਜੱਗ ਪਾਇ ਸੀ ਉਹ ਵੀ ਕਹਿੰਦੀ ਵੱਡਾ ਫੋਨ ਲੈ ਕਿਉਂ ਨਾ ਮੈਂ ਤਾਂ ਆ ਵੀਡੀਓ ਬਣਾਇਆ ਕਰਦੀ ਆ ਤੇ ਸਾਰੇ ਸਿਆਪੇ ਪੂਰਿਆਂ ਨਹੀਂ ਪਾਏ ਸਹੀ ਯਾਰ ਤੇ ਹੱਤ ਬਈ ਵਿਆਹ ਕਿੰਨਾਗਾ ਉਹ ਆਇਤਾ ਕੁਛ ਵੀ ਨਹੀਂ 35000 ਮੈਂ ਮੈਂ ਇਕੱਠਾ ਤੇ ਭਰਨ 15 1500 ਕਰਕੇ ਅੱਛਾ ਬਸ 1500 ਉਹ ਚਲ ਇਹ ਕਿੱਡੀ ਗੱਲ ਆ ਐ ਲਾ ਦੇਾਂਗੇ ਟੁਕਰਾ ਹਲ ਬਸ ਹਲ ਤਾਂ ਹੋ ਗਿਆ ਤੁੰਡਾ ਕੋਈ ਪਤਾ ਰੈਡੀ ਹੈ ਤੁਹਾਡੇ ਹਾਂਜੀ ਆ ਦੇ ਲਓ ਦਿਖਾਓ ਆ ਸਾਡੇ ਇਹ ਹੋਰ ਤਾਂ ਜਿਆਦਾ ਕਾੜਾਂਗੇ ਆ ਜੀ ਇੱਕ ਮਿੰਟ ਬਈਓ ਆਹ ਬਈ ਥੋੜੇ ਆ ਗਏ ਠੀਕ ਪੱਤਰ ਕਰਦੇ ਉਹ ਠੀਕ ਹੈ ਹਾਂਜੀ ਦਿਖਾਈ ਗਏ ਲੋਈ ਬੈਠੀ ਕਾਪੀ ਵੀ ਨਾ ਆਉਂਦਾ ਧਾਰ ਕੱਟਦੇ ਰਹੇਗਾ ਨਾ ਹਾਂਜੀ ਹਾਂਜੀ ਧਾਰ ਬਈ ਜੀ ਕਾਗਜ਼ ਪੱਤਰ ਥੋੜੇ ਪੂਰੇ ਆ ਬੇਜੰਤ ਹੋ ਜਾਓ ਪਰਸੋ ਤੱਕ ਤੁਹਾਡੇ ਖਾਤੇ 'ਚ ਪੈਸੇ ਆਏ ਠੀਕ ਹੈ ਜੀ ਹੋਰ ਬਈ ਕੋਈ ਸੇਵਾ ਭਾਈ ਜੀ ਉਹ ਤਾਂ ਫੈਲਦੇ ਇੱਕ ਦਾ ਚੱਲਦਾ 1000 ਰੁਪਏ ਪਰ ਤੁਸੀਂ ਦੋਨੇ 5-500 ਰੁਪਏ ਦੇ ਦਿਓ ਪਰ ਇੱਕ ਗੱਲ ਹੋਰ ਦੂਜੇ ਮੈਂਬਰਾਂ ਕੋਲੇ ਗੱਲ ਨਾ ਕਰੇ ਤੇ ਭਾਈ ਕਿਸ਼ਤ ਪਰ ਸਾਨੂੰ ਸ਼ਹਿਰ ਜਾਣਾ ਪਊਗਾ ਉਹ ਨਹੀਂ ਤੁੰਦਰਾ ਨਹੀਂ ਨਹੀਂ ਭਾਈ ਸਾਡਾ ਬੰਦਾ ਨਾ ਘਰੇ ਆਇਆ ਕਰੂਗਾ ਕਿਸ਼ਤਾਂ 'ਪੇ ਲੈ ਜਾਇਆ ਕਰੂਗਾ ਬਹੁਤ ਵਧੀਆ ਸਕੀਮ ਹੈ ਉਹਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਠੀਕ ਹੈ ਭਾਈ ਠੀਕ ਕਰ ਭਾਈ ਬੇਨਾਂ ਨਾ ਜਿੰਦ ਬੇਨਾਂ ਨੂੰ ਕਦੇ ਮਿਲਗੇ ਤੇਰੇ ਪੈਸੇ ਉਹਦੀ ਉਹਦੀ ਦੇ ਦਾਂਗੇ ਠੀਕ ਚ ਭਾਵੇਂ ਤੂੰ ਪਹਿਲਾਂ ਹੀ ਕੱਟ ਲਈ ਆ ਦੇ ਉਹਦੇ ਫੈਕਚਰ ਵੀ ਕੱਟ ਕੇ ਭੇਜ ਦੇ ਸਾਨੂੰ ਪਰ ਕਰਾ ਦੇ ਹਲ ਸੇਤੀ ਭਰਾ ਬਣਾ ਬਾਲੀ ਨੂੰ ਦੇ ਕੱਟਣ ਸਾਨੂੰ ਕੋਈ ਗੱਲ ਨਹੀਂ ਬਈ ਦੇ ਚੰਨ ਕਰੋ ਠੀਕ ਹੈ ਤੇਰਾ ਕੰਮ ਬਣਿਆ ਲੈ ਮੂਹ ਨਾ ਖਹਿਿਆ ਵਰਗੀ ਤੇ ਵੇਖ ਲੈ ਆਸ ਓਹ ਬੈਂਕੜਾ ਜਾਣ ਤ ਗਿਆ ਤੁਸੀਂ ਤਾਂ ਨਹੀਂ ਕਿਤੇ ਲੋਨ ਵਾਲੇ ਪੰਗੇ ਇਹ ਚ ਪੈਂਦੇ ਲੈ ਆ ਬਈ ਅਸੀਂ ਵੀ ਤਾਂ ਬਹੁਤ ਖਤਰਨਾਕ ਕੰਮ ਆ ਤੁਹਾਨੂੰ ਪੰਗਾ ਪੈ ਜਾਊਗਾ 15 ਦਿਨੀ ਮਹੀਨੇ ਵਿੱਚੋਂ ਕਿਸ਼ਤ ਨਹੀਂ ਮੋੜਨੀ ਤੁਥੋਂ ਉਹਦਾ ਜਿਨ੍ਹਾਂ ਨੇ ਲਿਆ ਆ ਉਹਨਾਂ ਨੂੰ ਪਤਾ ਵੀ ਕਿਵੇਂ ਮੋੜਦੇ ਆ ਕਰੋਕੇ ਹੋ ਜਾਓਗੇ ਤੁਸੀਂ ਇਹਨੂੰ ਬਾਹਲੀ ਲੋੜ ਸੀ ਇਹਦੇ ਥਾਲੇ ਦਾ ਵਿਆਹ ਹੈ ਇਹਨੂੰ ਤਾਂ ਆਇਆ ਲੋਨ ਆ ਤਾਂ ਇਹ ਜਿਹੜੇ ਵਿਆਜੂ ਪੈਸੇ ਆ ਨਾ ਇਹ ਤਾਂ ਦਿਨ ਰਾਤ ਸੁਣਦੇ ਆ ਇਹ ਨਹੀਂ ਲੈਣੇ ਚਾਹੀਦੇ ਇਹ ਤਾਂ ਬੰਦੇ ਨੂੰ ਮਕਾ ਕੇ ਮੁਕਦੇ ਆ ਬਾਕੀ ਥੋੜੀ ਬਾਈ ਮਰ ਗਈ ਆ ਇਹ ਨੂੰ ਕਿojana ਇਹ ਤਾਂ ਐਵੇਂ ਨਾ ਆਪਦੀ ਸੈਂਸ ਘੋੜਦਾ ਰਹਿੰਦਾ ਦੋ ਰਕ ਕੰਮ ਕਰੀਏ ਤਾਂ ਲਾ ਲਾਂਗੇ ਪੈਸੇ ਹਾਂ ਇਹ ਲਾਉਂਦਾ ਕੀ ਹੈ ਸ਼ਰਮ ਨਹੀਂ ਆਉਂਦਾ ਫਾਂਦਾ ਸੀ ਲਿਆਂਦਾ ਬਾਈ ਪੂਰਾ ਨਾਲ ਮੈਂ ਟੀਨ ਕਰਾਂਗਾ ਅੱਛਾ ਦੇਵਿਟ ਆਪਸ ਤੇ ਆਈ ਸੀ

ਪਾ ਹੋਨੇ ਕੀ ਬਣਾਇਆ ਅੱਜ ਪੂਰੀਆਂ ਚਾਰ ਵੀਡੀਓ ਬਣਾਈਆਂ ਅੱਜ ਮੈਂ ਪਾ ਚੱਲ ਭੁੱਖ ਬਹੁ ਲੱਗੀ ਐ ਪਾ ਕੇ ਲਿਆ ਥਾਲੀ ਮੈਂ ਵੀਡੀਓ ਬਣਾਈਆਂ ਨੇ ਬੜੀਆਂ ਨਹੀਂ ਬਣਾਈਆਂ ਜਿਹੜੀਆਂ ਸਾਲ ਚ ਪਾ ਲਿਆ ਵਾਂ ਤੇ ਤੈਨੂੰ ਪਤਾ 11 ਵਜੇ ਭੁੱਖ ਲੱਗੀ ਹੋ ਮੈਂ ਰੋਟੀ ਪਾਣੀ ਪੁੱਛਿਆ ਨਾ ਕੇ ਵੀਡੀਓ ਪੁੱਛਿਆ ਕਿ ਨਹੀਂ ਬਣਾ ਲੈਂਨੀ ਆ ਜਾ ਹੁਣ ਲਿਆ ਰੋਟੀ ਭਾਵੇਂ ਜੜੀਆ ਤੇ ਉਸੇ ਹੀ ਬੜੀਆਂ ਨਹੀਂ ਐ ਲੈ ਆਂਦੀ ਕਰੇ ਤਾਂ ਟੱਟ ਦਿੱਤੇ ਜੀ ਦੋਨੇ ਖਾਲੀ ਕਰਕੇ ਬਣਦਾ ਮਾਗ ਹੀ ਨਾ ਦਿੰਦਾ ਜਦੋਂ ਆ ਜਾਂਦਾ ਕੋਈ ਉਹ ਜਿੰਨੀ ਰੀਡ ਵੀਡੀਓ ਬਣਾਉਣ ਤੇ ਲਾਉਣੀ ਐ ਕੋਈ ਨਹੀਂ ਰੋਟੀ ਬਣਾਉਣ ਤੇ ਵੀ ਲਾ ਲਿਆ ਕਰ ਤਾ ਦੇਖਦਾ ਤੈਂ ਤਾਂ ਜਿਹੋ ਜੀ ਮਰਜ਼ੀ ਬਣਾ ਕੇ ਦੇ ਦੇ ਤੂੰ ਤਾਂ ਨਿੰਦ ਨਹੀਂ ਆਉਂਦੀ ਐ ਤੈਂ ਕਿਹੜਾ ਲਾਈਕ ਕਰਨੀ ਆ ਵੀਡੀਓ ਤਾਂ ਮੇਰੀਆਂ ਹਜ਼ਾਰ ਲੋਕੀ ਲਾਈਕ ਕਰਦੇ ਨੇ ਨਾਲੇ ਇੰਨੇ ਕਮੈਂਟ ਕਰਦੇ ਨੇ ਕਮੈਂਟ ਹੀ ਕਰਦੇ ਐ ਰੋਟੀ ਤਾਂ ਨਹੀਂ ਦੇਖੇ ਜਾਂਦੇ ਤੈਨੂੰ ਉਹਦਾ ਮਾਇਕ ਹੋਣੀ ਐ ਹਾਂ ਹਾਂ ਪਤਾ ਵੀ ਰੋਟੀ ਤੈਨ ਦੇਣੀ ਆ ਨਾਲੇ ਜੀ ਮੇਰਾ ਨਾ ਲੈਟ ਬੈਗ ਮੁਕਣ ਵਾਲਾ ਤੇਰੇ ਅੱਜ ਹੀ ਬਵਾ ਦਿਓ ਮੈਥੋਂ ਨਹੀਂ ਠੀਕ ਹੁੰਦੀ ਮੇਰੀਆਂ ਤਾਂ ਵੀਡੀਓ ਰਹਿ ਜਾਣਗੀਆਂ ਬਣਾਉਣੀਆਂ ਲੈਟ ਬੈਗ ਕੱਲ ਨੂੰ ਮੁਕਣਾ ਸਾਹ ਤੇਰੇ ਅੱਜ ਸੁੱਕੀ ਜਾਂਦੇ ਆ ਪਤਾ ਨਹੀਂ ਕੀ ਐ ਨੇ ਸਾਰੀ ਝੜੀ ਮੋਬਾਈਲ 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 ਹਾਂ ਤਾਂ ਆਪੀ ਸੁੱਕਣੇ ਨੇ ਉਹ ਗੁਰੀ ਦੇ ਘਰ ਜਾਂ ਨਾ ਉਹ ਤਾਂ ਫਾਲੋਅਰ ਵਾਲੇ ਵੱਧ ਗਏ ਮੈਂ ਵੀ ਆਪਰ ਵਧਾਉਣੇ ਆ ਉਹ ਹੈ ਹੀ ਬੱਲਵਰ ਜੀ ਉਹ ਵਰਨੀ ਆਹੋ ਨਹੀਂ ਅਗੋਬੀ ਦਾ ਫੁੱਲ ਚੰਗਾ ਚੰਗਾ ਉਹ ਆ ਜਾਗੇ ਆ ਗਈ ਵੱਡੀ ਇੱਥੋਂ ਮਿਲਦਾ ਨਾ ਤੂੰ ਭੱਕੜੇ ਦਾ ਬੱਲ ਲੱਗਦੀ ਐ ਪਿੰਨਾ ਕ ਬੱਲ ਦੂਜੇ ਸਾਰੇ ਕੰਡੇ ਕੰਡੇ ਜਦੋਂ ਤੇ ਮੈਨੂੰ ਸੋਹਣਿਆ ਸ਼ਦਾਰਾ ਹਨੂਨ ਵਾਲਾ ਵੀ ਐਸੀ ਪੰਤੇ ਹੀ ਰੋਲੇ ਇੱਥੇ ਆਪਾਂ ਨੂੰ ਪੜਦੇ ਨੇ ਮਿਲਦੇ ਨੇ ਲੋਕਾਂ ਦਾ ਮੈਨਾਂ ਨੇ ਇਪੜ ਜਾਣ ਲੋਕਾਂ ਪਰਦਾ ਪਰਦਾ ਜਲਦੀ ਜਲਦੀ ਭਾਂਡੇ ਬਾਹਰ ਅੱਜ ਤਾਂ ਵੀਡੀਓ ਪਾਉਂਗਾ ਅੱਜ ਤਾਂ ਤੂੰ ਵੀਡੀਓ ਵੀ ਨਹੀਂ ਕਾਉਂਗਾ ਹਾਂਜੀ ਸਰ ਲੈਕ ਤੋਂ ਆਇਆ ਕਿਸ ਤਿਆਰ ਆ ਤੁਹਾਡੇ ਆ ਜੀ ਕਰਮ ਪਾਣੀ ਦੇ ਬਈ ਉੱਤੇ ਪਾਣੀ ਨੂੰ ਭੰਨੇ ਰਹਿਣ ਦਿਓ ਲੈ ਜੀ ਕੋਠਾ ਤਾਂ ਵਿਰ ਦੋ ਕੁੱਤੇ ਆ ਪਿਆ ਨੇ ਕਿਸ ਤਾਂ ਨੂੰ ਬਈ ਥੋੜੇ ਦਿਨਾਂ ਦੀ ਦੇ ਦੇ ਨੇ ਯਾਰ ਉਹਨਾਂ ਕੰਮ ਵਾਲਿਆਂ ਤੋਂ ਪੈਸੇ ਨਹੀਂ ਮਿਲੇ। ਉਹ ਕਹਿੰਦੇ ਪਹਿਲਾਂ ਮੁੰਡੇ ਦਾ ਵੀਜ਼ਾ ਲੱਗ ਲੈਣੋਂ ਤੋਂ ਬਾਅਦ ਦਾ ਉਦੋਂ ਬਾਅਦ ਤੁਹਾਨੂੰ ਪੈਸੇ ਦੇਣੇ। ਠੀਕ ਬਈ ਮੈਂ ਵੀ ਮਜ਼ਬੂਰ ਹਾਂ। ਜੇ ਪੈਸੇ ਨਹੀਂ ਤਾਂ ਮੋਬਾਈਲ ਦੇ ਦੂੰ। ਬਈ ਮੇਰੇ ਮੋਬਾਈਲ ਨਾਲ ਤਾਂ ਤੇਰੀ ਗੱਲ ਪੂਰੀ ਨਹੀਂ ਖੁੱਲਦੀ। ਇਹ ਜਿਹੜੇ ਮੈਡਮ ਵਾਲਾ ਫੋਨ ਏਡੂ ਉਹਨਾਂ ਕੋਲੋਂ ਕਿਰਾਇਆ ਫੋਨ ਆ। ਮੈਂ ਕੱਲ ਇੰਸਟਾਗ੍ਰam ਦੇ ਵੀਡੀਓ ਦੇਖਿਆ ਸੀ ਮੈਡਮ ਦੀਆਂ। ਮੈਂ ਲਾਈਕ ਸ਼ੇਅਰ ਵੀ ਕਰਿਆ ਸੀਗਾ ਇਹਨਾਂ ਨੂੰ। ਆ ਤੁਹਾਡੇ ਲਾਈਕ ਸ਼ੇਅਰ ਨੇ ਸਾਰੇ ਸਿਆਪੇ ਪਾਏ ਆ। ਆ ਜਿੰਨਾ ਚਿਰ ਨੈੱਟ ਨਹੀਂ ਮੁੱਕਦਾ, ਉਨਾਂ ਚਿਰ ਸਾਡੇ ਘਰਾਂ 'ਚ ਰੋਟੀ ਨਹੀਂ ਪੱਕਦੀ। ਭਾਈ ਫੋਨ ਹੀ ਦੇ ਦੋ ਫਿਰ। ਨਲੇ ਸੋਡੀ ਕਿਸ਼ਤ ਭਰੀ ਜੋ, ਨਲੇ ਸੋਡੇ ਘਰੇ ਰੋਟੀ ਟਾਈਮ ਨਾਲ ਪੱਕਣ ਲੱਗ ਜੂ। ਅੱਲੇ ਦੇਹ ਤਰ੍ਹਾਂ ਸਿੱਤਰ ਜਾ ਫੜਾ ਹੋਵੇ, ਸਾਰੇ ਸਿਆਪੇ ਦੀ ਜੜ। ਜੀ ਮੈਂ ਤਾਂ ਕਹਿਣੀ ਆ ਆਪਾਂ ਇਹਨਾਂ ਨੂੰ ਸਿਲੰਡਰ ਦੇ ਦਿੰਨੇ ਆ। ਆਪਾਂ ਨੂੰ ਤਾਂ ਫ੍ਰੀ ਹੀ ਆਇਆ। ਭਾਈ ਜੀ ਸਿਲੰਡਰ ਨਾਲ ਤਾਂ ਥੋੜੀ ਇੱਕੋ ਕਿਸ਼ਤ ਪੂਰੀ ਹੋਣੀ ਹੈਗੀ। ਕਿਸ਼ਤਾਂ ਥੋੜੀਆਂ ਦੋ ਟੁੱਟੀਆਂ ਵੀ ਆ ਨੇ। ਦੂਜੀ ਦਾ ਹੱਲ ਦੱਸੋ। ਜਾ ਮੈਨੂੰ ਫੋਨ ਹੀ ਦਿਓ। ਰੈਂਟਰ ਨਾਲ ਵੀ ਸਰਨਾ। ਉਦੋਂ ਫੋਨ じゃ ਹੀ ਦੇ ਦੇ। ਅ ਸਿਲੰਡਰ ਨਾਲ ਤਾਂ ਨਾਲੇ ਆਪਣਾ ਚੁੱਲਾ ਚੱਲਦਾ। ਆ ਫੋਨ ਤੋਂ ਕੀ ਕਰਾਉਣਾ ਤੂੰ? ਨਾ ਜੀ ਫੋਨ ਨਹੀਂ ਦਿੰਦੀ ਮੈਂ ਆਪਣਾ। ਫੋਨ 'ਚ ਤਾਂ ਮੇਰੀ ਆ ਵੀਡੀਓ ਨਹੀਂ ਆਈ ਆ। ਹਾਲੇ ਮੈਂ ਕੁਝ ਪੋਸਟ ਵੀ ਕਰਨੀਆਂ ਨੇ। ਨਾ ਮੈਂ ਨਹੀਂ ਦਿੰਦੀ ਫੋਨ। ਪਹ ਹੈ ਰੱਬਾ। ਹਾਲੇ ਹੋਰ ਤੂੰ ਕੀ ਸਿਆਪੇ ਖੜੇ ਕਰਨੇ ਆ। ਪਹਿਲਾਂ ਮਥੇਰੇ ਕਿਤੇ ਆ। ਉਰੇ ਫੜਾ ਫੋਨ ਤੂੰ। ਥਾਲਾ ਬਈ। ਇਹਦੇ ਨਾਲ ਉਹਦੇ ਨਾਲ ਕਿਸ਼ਤਾ ਪਰੇ ਹੋ ਗਈਆਂ ਅਗਲੇ ਮਹੀਨੇ ਦੀ ਕਿਸ਼ਤਾ 1.5 ਜਸਟ ਹੋਊਗੀ ਉਦੋਂ ਆਗਦੇ ਆ ਕਿਸ਼ਤਾ ਆਵਦੀਆਂ ਟਾਈਮ ਨਾਲ ਭਰ ਦਊਗੀ ਜੀ ਠੀਕ ਹੈ ਜੀ ਫਾਈ ਮੇਰਾ ਫੋਨ ਲੈ ਗਿਆ ਉਹ ਹੁਣ ਮੈਂ ਵੀਡੀਓ ਕਾਦੀ ਤੇ ਬਣਾਇਆ ਕਰੂੰਗੀ ਮੇਰੇ ਤਾਂ ਫਾਲੋਅਰਸ ਦੀਖਦੇ ਹੋਣ ਕਿਵੇਂ ਮੈਂ ਕਦੋਂ ਵੀਡੀਓ ਪਾ ਤੈਨੂੰ ਵੀਡੀਓ ਦੀ ਪਈ ਆ ਇੱਥੇ ਘਰ ਦੇ ਵਿੱਚ ਚੀਜ਼ਾਂ ਤੇ ਦਾਤੀ ਧਰੀ ਪਈ ਆ ਅੱਤਾ ਫੋਣ ਹੀ ਗਿਆ ਅਜੇ ਹੋਰ ਪਤਾ ਨਹੀਂ ਕੀ ਕੀ ਜਾਣਾ ਕੰਮ ਕੋਈ ਚੱਲਦਾ ਨਹੀਂ ਮਜ਼ਾ ਤਾਂ ਕਿੰਤ ਭਰਦੇ ਆ ਹੋਰ ਕੁਝ ਜਾਵੇ ਨਾ ਜਾਵੇ ਮੇਰਾ ਫੋਨ ਤਾਂ ਗਿਆ ਤਬ ਉਹਦਾ ਸੱਪਾ ਨਿਭਰਾ ਪਉਣਾ ਮੇਰੇ ਵੱਸ ਦੀ ਗੱਲ ਹੋ ਜਾਂਦੀ ਮੈਂ ਦੱਸਾਂਗਾ ਲੜਾ ਕਿਸ਼ਤ ਆ ਗਿਆ ਹੋਇਆ ਕੋਈ ਹੱਲੇ ਨਹੀਂ ਕੋਈ ਨਹੀਂ ਹੋਇਆ ਮੈਂ ਤਾਂ ਫਰਾਂ ਕਰ ਜਾਆ ਹਾਈ ਫਿਰ ਹੁਣ ਕੀ ਕਰਾਂਗੇ ਇਹ ਤਾਂ ਲੋਹੀ ਬਾਈ ਯਾਰ ਦੋ ਦਿਨ ਹੋਰ ਕੱਢ ਜਾ ਮੈਂ ਨੂੰ ਆਪੇ ਪੈਸੇ ਦੇਉ ਨਹੀਂ ਜੀ ਤੁਹਾਡੀ ਕਿਸ਼ਤ ਪਹਿਲੇ ਹੀ 4 ਦਿਨ ਡੇਟ ਆ ਹੁਣ ਹੋਰ ਟਾਈਮ ਨਹੀਂ ਬਚਾ ਤੇ ਹੁਣ ਮੈਂ ਜਿਆਦ ਹੁਣ ਲੋਕੀ ਤੁਹਾਨੂੰ ਭਰਪੂਰ ਕੇ ਹਮ ਤਾਂ ਹੈ ਨਹੀਂ ਕੋ ਮੇਰੀ ਵੀ ਮਜ਼ਦੂਰੀ ਆ ਹੁਣ ਕੋਈ ਹੱਲ ਨਹੀਂ ਜੇ ਨਹੀਂ ਪੈਸੇ ਹੈਗੇ ਜਾਂ ਮੋਬਾਈਲ ਦੇ ਦੋਨਾਂ ਸਿਲੰਡਰ ਦੇ ਇਹ ਮਾਈ ਕੋਈ ਲੈ ਲੈ ਫੋਟ ਫਾਟ ਕੇ ਤੱਕ ਤਾਂ ਦੇ ਮੈਨੂੰ ਤੂੰ ਬਾਈ ਮੈਂ ਨਹੀਂ ਦੇਣੀ ਤੂੰ ਸਿਲੰਡਰ ਹੀ ਲੈ ਜਾ ਬਾਈ ਇਹ ਉਹ ਦੇ ਜਿੱਦੀ ਮਰਜ਼ੀ ਦੇ ਤਰ ਪਰ ਆਪੇ ਚੁੱਲੇ ਤੇ ਲਾੜਿਆ ਕਰੀ ਸਿਲੰਡਰ ਦੇ ਦਿੰਨੇ ਆਪਾਂ ਲੜਣੀ ਆ ਕਿਹੜਾ ਮੱਚਦੀਆਂ ਨੇ ਆ ਸੁੱਕੀਆਂ ਲੱਕੜਾਂ ਅੱਗ ਲਾ ਦੇ ਤੇ ਗਿੱਲੀਆਂ ਨੇ ਮੱਚਦੀਆਂ ਨਹੀਂ ਹੈਗੀਆਂ ਘੰਟਾ ਹੋ ਗਿਆ ਜਾਂ ਭਰੀ ਨੂੰ ਉਹ ਤੈਨੂੰ ਕੱਲ ਆਖਿਆ ਸੀ ਉਹਨੂੰ ਫੋਨ ਦੇ ਦੇ ਮਾਰੀ ਜਾ ਟੱਕਰਾ ਹੁਣ ਚੁੱਲੇ ਤੇ ਵਧੀਆ ਸੀ ਉਹਦਾ ਜੱਪ ਨਹੀਂ ਪਰਦਾ ਫੋਨ ਦਾ ਆਹੋ ਫੋਨ ਨਾ ਢੱਕਾ ਥੋੜੀ ਤੈਨੂੰ ਤਾਂ ਮੇਰਾ ਪੂਰੀ ਚੁਗਦਾ ਮੈਂ ਤਾਂ ਇਹਦੇ ਕਰਕੇ ਰੱਖਿਆ ਹੋਇਆ ਇਹ ਨਹੀਂ ਕਰਦਾ ਹੁੰਦਾ ਫੋਨ ਤੇ ਇਹਦਾ ਤਾਂ ਕੰਮ 10 ਮਿੰਟ ਆਉਂਦਾ ਹੈ ਤੇ ਤੇਰੇ ਕੋਲ ਸਾਰੀ ਢੜੀ ਵੀਡੀਓ ਚੱਲਦੀਆਂ ਉੱਤੇ ਉਹਦੇ ਆਸਤੇ ਰੱਖਿਆ ਤੂੰ ਚੰਗਾ ਚੰਗਾ ਫੋਨ ਨੂੰ ਨਾ ਬੋਲ ਮੈਂ ਕੁੱਕਾ ਮਾਰ ਕੇ ਅੱਗ ਮਚਾ ਲੂੰਗੀ ਚੱਲ ਬਾਰੀ ਜਾ ਟੱਕਰਾਂ ਕਦ ਮਿਲਿਆ ਇਹ ਬਈ ਪਾਗਿਆ ਸਾਡੀ ਜ਼ਹਿਰ ਖਾਨ ਨੂੰ ਪਹੇਣੀ ਉਧਰ ਚਿਪੜ ਪਿਆ ਚਟਨੀ ਕੋਟਲਾ ਪਾਕਿਸਤਾਨ ਦੇ ਬਕਾ ਕੇ ਸਾਰਾ ਘਾ ਪਾਦੀ ਸਾਡੀ ਕਿ ਗਰੀ ਕਿਵੇਂ ਆ ਠੀਕ ਆ ਬਈ ਤੂੰ ਦੱਸ ਕਿਵੇਂ ਆਣੇ ਹੋਏ ਯਾਰ ਕੰਮ ਜਸ ਥੋੜੇ ਜਿਨੇ ਪੈਸੇ ਚਾਹੀਦੇ ਭਾਲ ਦਾ ਪੈਸੇ ਤੂੰ ਤਾਂ ਮੈਨੂੰ ਦੱਸਿਆ ਵੀ ਨਹੀਂ ਵੀ ਆਹ 1500 ਰੁਪਇਆ ਸਾਲਾ 15 ਦਿਨਾਂ ਬਾਅਦ ਭਰਨਾ ਉਤੋਂ ਕੰਮ ਕੋਈ ਜਲਦਾ ਨਹੀਂ ਤੇ ਰਹਿੰਦੀ ਖੁੰਦੀ ਆਹ ਲਾਕਡਾਊਨ ਨੇ ਮਤਮਾਂ ਰੱਖੀ ਆ ਪੁੱਛ ਨਾ ਯਾਰ ਮੇਰਾ ਤਾਂ ਆ ਦਿਮਾਗ ਖਿਲਿਆ ਪਿਆ ਆ ਸਾਲੀ ਪਹਿਲਾਂ ਇੱਕ ਕਿਸ਼ਤ ਮਹਾ ਭਰਦਾ ਸੀ ਤੇ ਤੇਰੇ ਨਾਲ ਹੋਰ ਪੰਗਾ ਲੈ ਲੈ ਤੇ ਸਾਰੇ ਪਿੰਡ ਤੋਂ ਪੈਸੇ ਪੁੱਛਿਆ ਕੀ ਤਾਂ ਨਹੀਂ ਮਿਲੇ ਆ ਹੋਰ ਬਾਈ ਆ ਤੇਰੇ ਨਾਲ ਲੱਗਦੇ ਸਿਆਪੇ ਦਾ ਮੈਂ ਫਸ ਗਿਆ ਯਾਰ ਆ ਬੁੜੀਆਂ ਦੇ ਮੋਬਾਈਲ ਦੇ ਚੱਕਰ ਚ ਨਾ ਤੇ ਸੋਨੇ ਦੇ ਹਾਰ ਦੇ ਚੱਕਰ ਚ ਆ ਸਾਰਾ ਕੁਝ ਹੁੰਜਾ ਵੱਜ ਗਿਆ ਚੱਲ ਬਾਈ ਮੇਰਾ ਹੋਰ ਤੱਕ ਤੇ ਹੱਥ ਹਰਦਾ ਨਹੀਂ ਇੱਕ ਸਹਰਾਂ ਨੇ ਦਿੱਤੀ ਸ਼ਾਪ ਪਈ ਐ ਤੂੰ ਵਿੱਚ ਕੀ ਭਰਦੇ ਕਿਸ ਤਰ ਕੀ ਤਾ ਸਕੀਮ ਤਾਂ ਤੇਰੀ ਮੈਨੂੰ ਲੱਗਦਾ ਇਹੀ ਵਾਰਤ ਨਹੀਂ ਪਣੀ ਹੁਣ ਬਾਈ ਆ ਤਾਂ ਹੀ ਲੱਗਦਾ ਚਾਜ ਨਾਲ ਦੋ ਡੰਗ ਰੋਟੀ ਖਾ ਲਵਾਂਗੇ ਵੇਚਦੇ ਫਿਰ ਜਿਹੜਾ ਹਾਰ ਜਾਂ ਲਿਆ ਕੌਖਾ ਦਾ ਹੋ ਚੱਲ ਚੰਗਾ ਬਈ ਠੀਕ ਹੈ ਬਈ ਚੱਲ ਦੇ ਮੈਂ ਪਲੇਅਰੇ ਕੋਲ ਜਾਨਾ ਕਰਮ ਮੈਨੂੰ ਤਾਂ ਲੱਗਦਾ ਤੇਰੀ ਚੈਣੀ ਵੇਚ ਕੇ ਹੁਣ ਆਪਾਂ ਨੂੰ ਲੋਨ ਤੋਂ ਖਰਾਚਣਾ ਪਾਉਣਾ ਤੈਨੂੰ ਪਹਿਏ ਤਾਂ ਆਪਾਂ ਮਟਾ ਬਣਾਈ ਸੀ ਨਾਲੇ ਮੈਨੂੰ ਸ਼ਰੀਕਣੀਆਂ ਕੀ ਕਹਿਣਗੀਆਂ ਉਹ ਕੌਮਲੇ ਦੇ ਸ਼ਰੀਕਾਂ ਦਾ ਕੀ ਆ ਉਹਨਾਂ ਨੇ ਤਾਂ ਅੱਜ ਚੰਗੀਆਂ ਕਦੇ ਮਾੜੀਆਂ ਗੱਲਾਂ ਕਰਦੇ ਰਹਿਣਾ ਹੁੰਦਾ ਪਰ ਉਹਨਾਂ ਨੇ ਆਪਣਾ ਲੋਨ ਥੋੜੀ ਭਰ ਦੇਣਾ ਇਹ ਤਾਂ ਸੱਪ ਆਪਣੀ ਜਾਨ ਨੂੰ ਹੀ ਪਿਆ ਜੇ ਇੱਕ ਚੀਜ਼ ਵੇਚ ਕੇ ਆਪਣਾ ਸਾਰੇ ਘਰ ਤੋਂ ਖੜਾ ਛੱਡਦਾ ਤਾਂ ਐਦੂ ਵਧੀਆ ਹੋਰ ਕੀ ਆ ਅਰ ਨਾਲ ਝੂਠੇ ਦਿਖਾਵਾਆਂ ਪਿੱਛੇ ਆਦਾ ਘਰ ਨਹੀਂ ਭੁੱਕੀ ਦਾ ਚਲੋ ਠੀਕ ਹੈ ਜੀ ਜੇ ਆਪਣਾ ਚੈਣ ਵੇਚ ਕੇ ਲੋਨ ਵਾਲੇ ਤੋਂ ਖੜਾ ਛੁੱਟਦਾ ਤਾਂ ਆਪਾਂ ਚੈਣ ਵੇਚ ਦਿੰਨੇ ਆ ਇਹ ਤਾਂ ਫੇਰ ਵੀ ਬਣ ਜੇ ఫోటో కమ్మ ఫోటో మేను తన నభక ਕਰਨਾ ਨਹੀਂ ਕੰਮ ਕਦੋਂ ਕਰੇਗਾ ਉਹ ਗੇਮ ਹੀ ਦਾ ਖੇਡੀ ਜਾਇਆ ਕਰੋ ਪੜ੍ਹ ਲਿਆ ਕਰ ਮੜਾ ਮੋਟਾ ਤੇ ਕਿਤਾਬ ਫੂਲ ਵਾਲਾ ਨੇ ਜਿਵਾਕਾ ਨੂੰ ਘਰੇ ਬਿਠਾਤਾ ਪੁੱਤੋਂ ਆ ਫੋਨ ਫੜਾਤੇ ਕਾਹਦਾ ਪੜਨਾ ਇਹਨਾਂ ਨੇ ਤੂੰ ਮੇਰੀ ਗੱਲ ਸੁਣ ਮੈਂ ਜਾਂਦਾ ਸ਼ਹਿਰ ਪੁਰਾਣੇ ਦਿਨੀਆਂ ਕਿਤਾਬਾਂ ੜਿਆ ਦੂੰਗਾ ਤੇ ਨਾਲੇ ਫੂਲ ਕਾਮਾ ਮੈਨੂੰ ਤੇ ਤੂੰ ਨਾ ਇਹਨੂੰ ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾ ਲੈ। ਹਰ ਵੇਲੇ ਬੁਖਾਰ ਜਿਹੜਾ ਗਿਆ ਸੀ। ਕੀ ਗੱਲ ਸੁਣੋ ਜੀ? ਦਵਾਈ ਤੇ ਕਿਤਾਬਾ ਬਿਨਾਂ ਤਾਂ ਸਰ ਵੀ ਜਾਊਗਾ। ਜੇ ਕਿਸ਼ਤ ਨਾ ਨਾ ਭਰੀ ਕੱਲ ਨੂੰ ਉਹ ਅੰਤਰਾ ਮੇਰਾ ਫੋਨ ਲੈ ਜਾਊਗਾ। ਪਾਪਾ, ਕਿਉਂ ਫੋਨ ਲਾਇਆ? ਆਪਾਂ ਤਾਂ ਕੰਮ ਕਰਕੇ ਆਏ ਤੋਂ ਪਾ। ਕੋਈ ਨਾ ਬੋਲ ਤਾਪਾ ਭੁੰਡ ਜਾਣ ਨਹੀਂ ਦਿੰਦੇ। ਉਹ ਨਾ ਕਿਸਤ ਦਾ ਕੰਮ ਤਾਂ ਮੈਨੂੰ ਦਿੱਤਾ ਕਰ। ਤੇ ਜੇ ਤੂੰ ਮੈਨੂੰ ਆਟਾ ਉਸ ਚ ਦੇ ਦੇਂ। ਤੇ ਆਪਣੇ ਸਾਰੇ ਰੋਣ ਲਈ ਜੱਬ ਨਵੇੜੀ ਆਪਾਂ ਬਹੁਤ ਅੰਕ ਕੀਤੇ ਉਹਦੇ ਮੈਂ ਕਹਿੰਦਾ ਤੂੰ ਟੌਪਸ ਜੇ ਦੇਈ ਹੀ ਤੇ ਮੈਂ ਜੱਬ ਨਵੇੜੀ ਆਂ ਅੱਜ ਚੱਲ ਠੀਕ ਹੈ ਮਕਾਦ ਉਸਨੇ ਆਪਾਂ ਬਰੰਕ ਕਰੇ ਕੋਈ ਚੀਜ਼ ਲੈ ਜਾਂਦੇ ਨੇ ਛੱਕੇ ਕਰੇ ਕੋਈ ਚੀਜ਼ ਲੈ ਜਾਂਦੇ ਠੀਕ ਨਵੇੜੀ ਤੇ ਤੁਸੀਂ ਹੁਣ ਸਾਰਾ ਸਮਾਦ ਨਵੇੜ ਕੇ ਆਪਣੇ ਬੁੱਤ ਮੈਂ ਕੰਮ ਕੱਢ ਕੇ ਦਵਾ ਹੁਣ ਤੂੰ ਕੰਮ ਕਰ ਲੈ ਗੇਮ ਤਾਂ ਬਹੁਤ ਖੇਡ ਲਈ ਆ ਨਾ ਚਲੋ ਤੁਗਰੀ ਕਰਦੇ ਆ ਰੱਬ ਦਾ ਆ ਲੋਨ ਸਕੀਮ ਜੀ ਤੋਂ ਖੜਾ ਛੁੱਟਿਆ ਭਾਵੇਂ ਘਰ ਦੇ ਗਹਿਣੇ ਵੇਚ ਕੇ ਖੜਾ ਖੜਾਇਆ ਕੱਲੀ-ਕੱਲੀ ਚੀਜ਼ ਵੇਚ ਗਈ ਇੱਕ ਚੀਜ਼ ਲੈਣ ਦੇ ਜਾਜ ਕੋਈ ਬਸ ਆਈ ਹੈ ਭਰਾਵਾ ਸਾਹੀ ਦਾ ਆਪ ਇਹਦੀਆਂ ਵਾਲੀਆਂ ਵੀ ਗਈਆਂ ਕਲੰਡਰ ਵੀ ਗਿਆ ਹੋਰ ਤਾਂ ਹੋਰ ਸਭਰਾਂ ਨੇ ਇੱਕ ਛਾਪ ਪਾਈ ਸੀ ਉਹ ਵੇਚ ਕੇ ਖੜਾ ਛੁਟਾਇਆ ਭਰਾਵਾ ਆਹੋ ਮੇਰੇ ਮਾਪਿਆਂ ਤਾਂ ਮਸਾ ਸਾंप ਪਾਈ ਸੀ ਇਹਨੂੰ ਤੇ ਇੰਨੇ ਮੈਨੂੰ ਮਸਾ ਟੌਪਸ ਕਰਾ ਕੇ ਦਿੱਤੇ ਸੀ ਸਾਡੇ ਤਾਂ ਟੌਪਸ ਵੀ ਵਿਗ ਗਏ ਸਿਲੰਡਰ ਵੀ ਗਿਆ ਸਾਰਾ ਕੁਝ ਹੋ ਗਿਆ ਸਾਡਾ ਤਾਂ ਖੱਗਾ ਖਰਚ ਤੁਸੀਂ ਹੀ ਕਹਿੰਦੇ ਉਹ ਮੇਰੇ ਤਾਂ ਆਪ ਦਾ ਫੋਨ ਗਿਆ ਨਾਲੇ ਮੇਰੀ ਚੈਨ ਗਈ ਮੈਂ ਤਾਂ ਮਸਾ ਕਰਵਾਈ ਸੀ ਆ ਤੇਰਾ ਫੋਨ ਲੈਣ ਦਾ ਸਾਰਾ ਪੰਗਾ ਲਿਆ ਸੀ ਆਹ ਲਾ ਦੇ ਗੰਨਾਂ ਨੂੰ ਹੱਥ ਹੋਰ ਯਾਰ ਬਾਕੀ ਚੀਜ਼ਾਂ ਦਾ ਵਿਗੀਆਂ ਵਿਗੀਆਂ ਬੱਕਰੀ ਦਾ ਸਾਈਕਲ ਵੀ ਵੇਚਣਾ ਪੈ ਗਿਆ ਕਿਸਾਨ ਭਰ ਨੂੰ ਤਾਂ ਹੋ ਰਹੀ ਹੈ ਬ੍ਰੋ ਕਿਵੇਂ ਜੱਸਾ ਸਾ ਬੈਠੇ ਆ ਸੌਖਾ ਆ ਜਾ ਆ ਜਾ ਵਾ ਜਾ ਗੁਲਜ਼ਾਰ ਉਹ ਗੁਲਜ਼ਾਰ ਅਸੀਂ ਤਾਂ ਯਾਰ ਨਾਲ ਲੋਨ ਜਾਂ ਦੇਣਾ ਸੀ ਘਰ ਦਾ ਸਾਰਾ ਕੁਝ ਵੇਚ ਕੇ ਅੱਜ ਖਿਹੜਾ ਚੜਾ ਕੇ ਆਈਆਂ ਉਹਨਾਂ ਨੂੰ ਮੈਂ ਤਾਂ ਤੁਹਾਨੂੰ ਉਦੋਂ ਹੀ ਕਹਿਆ ਜਦੋਂ ਤੁਸੀਂ ਇਹ ਚਾਲੂ ਕਰਦੇ ਸੀ ਕੰਮ ਇਹ ਲੋਨ ਵਾਲੇ ਕੰਮ ਤਾਂ ਬਹੁਤ ਗਲਤ ਕੰਮ ਆ ਇਦੋਂ ਦਾ ਘੱਟ ਖਾ ਲੋ ਲੋਨ ਲਾਉਣ ਦੇ ਚੱਕਰਾਂ 'ਚ ਨਾ ਪਾਓ ਜਿਵੇਂ ਕਹਿੰਦੇ ਹੁੰਦੇ ਨੇ ਨਾ ਕਿ ਮੱਛੀ ਪੱਤਣ ਚਟਕੇ ਮੁੜਦੀ ਐ ਤੁਹਾਡੀ ਨੀਤੀ ਇਹੋ ਜੇ ਪੰਗਾ ਜੇ ਕਹਿੰਦੇ ਹਾਂ ਅਜੇ ਵੀ ਸ਼ੋਕਰਾ ਜਿਹੜਾ ਤੁਸੀਂ ਖੇੜਾ ਛਡਾ ਲਿਆ ਸਮਾਨਤਾ ਤੁਹਾਡਾ ਫੇਰ ਵੀ ਬਣ ਜੂਗਾ ਇਹਨਾਂ ਲੋਨਾਂ ਤੋਂ ਖੇੜਾ ਛਡਾਉਣਾ ਬਹੁਤ ਔਖਾ ਅਜੇ ਵੀ ਤੁਸੀਂ ਬਹੁਤ ਚੰਗੇ ਆ ਜਿਨ੍ਹਾਂ ਨੇ ਘਰਬਾਰ ਦਾ ਸਮਾਨ ਦੇ ਕੇ ਖੇੜਾ ਛਡਾ ਲਿਆ ਬਈ ਮੈਂ ਤਾਂ ਕਹਿੰਦਾ ਯਾਰ ਆਹ ਲੋਨ ਸਕੀਮ ਵਾਲਾ ਪੰਗਾ ਹੋਣੇ ਨਹੀਂ ਚਾਹੀਦਾ ਇਹਦਾ ਜਮੇ ਗਲਤ ਪੰਗਾ ਆ ਗਲਤ ਤਾਂ ਨਹੀਂ ਬਾਈ ਆਪਾਂ ਵਰਤਨ ਗਲਤ ਕਰਦੇ ਆ ਜੇ ਇਹ ਪੈਸੇ ਲੈ ਕੇ ਆਪਾਂ ਕੋਈ ਕਾਰੋਬਾਰ ਸ਼ੁਰੂ ਕਰਗੇ ਜਾਂ ਮੈਂ ਜਾਂ ਗਾਂ ਲੈ ਲਗੀ ਦੁੱਧ ਪਾਈਏ ਆਪਾਂ ਨੂੰ 15 ਦਿਨ ਹੀ ਆਉਂਦਾਂ ਆਵੇ ਤੇ ਆਪਾਂ ਉਹ ਪੈਸਾ ਮੋੜ ਕੇ ਮਹੀਨੇ ਤੋਂ ਆਪਾਂ ਕਰਜ਼ਾ ਚੱਕ ਕੇ ਚੀਜ਼ ਲਿਆਉਣੇ ਆ ਪਾਲਟੀ ਕਰਦੇ ਨਕਦਾਂ ਦੀ ਵੀ ਅਸੀਂ ਪਤਾ ਨਹੀਂ ਮੋਟਰਸਾਈਕਲ ਲੈ ਜਾਂਦਾ ਤੇ ਆਪਾਂ ਡਾਊਨ ਹੋਣਾ ਹੀ ਆ ਸਿਆਣੀ ਗੱਲ ਤਾਂ ਇਹ ਆ ਸਹੀ ਗੱਲ ਆ ਭਾਈ ਅੱਜ ਤੋਂ ਬਾਅਦ ਤੱਕੰਨਾਂ ਨੂੰ ਹੱਥ ਲਾ ਗਏ ਇਹ ਲੋਨ ਸਕੀਮ ਬਾਰੇ ਦਾ ਸੋਣਾ ਨਹੀਂ ਲੋਨ ਲੈਣਾ ਦਾ ਦੂਰ ਦੀ ਗੱਲ ਭਾਈ ਜੀ ਆਇਆ ਕੋਈ ਆ ਬਈ ਸਾਡੀ ਸੇਵਾ ਕਰਾਂਗੇ ਸੱਚੀ ਕਰਦੇ ਭਾਈ ਮੈਂਤਰਦੇਵ ਸਿੰਘ ਪ੍ਰਾਈਵੇਟ ਲਿਮਟਿਡ ਬੈਂਕ ਤੋਂ ਆਇਆ ਮੈਂ ਤੁਹਾਡੇ ਲਈ ਇੱਕ ਬਹੁਤ ਵਧੀਆ ਪਲਾਨ ਲੈ ਕੇ ਆਇਆ ਜਿਹਦੇ ਵਿੱਚ ਤੁਹਾਡੀ ਜਿਹੜੀ ਪ੍ਰਾਪਰਟੀ ਆ ਉਹਦੀ ਪੂਰੀ ਕਵਰੇਜ ਆ ਪਲੱਸ ਇਹਦੇ ਤੋਂ ਇਲਾਵਾ ਤੁਹਾਡੀ ਜ਼ਿੰਦਗੀ ਦਾ ਬੀਮਾ ਕੀਤਾ ਜਾਊਗਾ ਹੋਰ ਸਭ ਤੇਜੀ ਵੀ ਤਰ੍ਹਾਂ ਦੀਆਂ ਸਹੂਲਤਾਂ ਵੀ ਹੈਗੀਆਂ ਇਹ ਤੁਹਾਡੇ ਲਈ ਬਹੁਤ ਵਧੀਆ ਲੋਨ ਕੀ ਲੋਨ ਕੀ